ਹਰਿਆਣਾ ਦੇ ਮੁੱਖ ਮੰਤਰੀ Naib Singh Saini Pathankot ਪੁੱਜੇ ਹਨ। ਇਸ ਮੌਕੇ ਤੇ ਭਾਜਪਾ ਦੇ ਪੰਜਾਬ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਉਹਨਾਂ ਦੇ ਨਾਲ ਸਨ। ਇਸ ਮੌਕੇ ਤੇ Naib Singh Saini ਵਿਸ਼ੇਸ਼ ਤੌਰ ਤੇ ਅਸ਼ਵਨੀ ਸ਼ਰਮਾ ਦੇ ਘਰ ਗਏ ਅਤੇ ਉਹਨਾਂ ਨੇ ਵੱਡੇ ਭਰਾ ਦੀ ਮੌਤ ਦੇ ਸੋਗ ਦਾ ਪ੍ਰਗਟਾਵਾ ਕੀਤਾ ਹੈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦਾ ਕਹਿਣਾ ਹੈ ਕਿ ਉਹ ਹਮੇਸ਼ਾ ਚਾਹੁੰਦੇ ਹਨ ਕਿ ਪੰਜਾਬ ਹੱਸਦਾ ਵਸਦਾ ਖੁਸ਼ਹਾਲ ਰਹੇ। ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਹਨ, ਲੇਕਿਨ ਉਹ ਹਮੇਸ਼ਾ ਪੰਜਾਬ ਦੇ ਨਾਲ ਖੜ੍ਹੇ ਹਨ।
ਰਾਮ ਪ੍ਰਸਾਦ ਜੀ ਅਬ ਸਾਡੇ ਵਿੱਚ ਨਹੀਂ ਰਹੇ। ਮੈਂ ਪਰਮ ਪਿਤਾ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਉਹ ਮੈਂ ਪ੍ਰਾਰਥਨਾ ਕਰਦਾ ਜੋ ਪਰਿਵਾਰ ਨੂੰ, ਮਿੱਤਰ ਜਨੋਂ ਨੂੰ ਜੋ ਉਹਨਾਂ ਦੇ ਜਾਣ ਦਾ ਦੁੱਖ ਹੋਇਆ, ਉਸ ਦੁੱਖ ਨੂੰ ਭਰਨ ਦਾ ਉਹ ਨਿਵਾਜ ਬਖਸ਼ਣ, ਮੈਂ ਪਰਮ ਪਿਤਾ ਪਰਮਾਤਮਾ ਦੇ ਪ੍ਰਾਰਥਨਾ ਕਰਦਾ।
सर, हरियाणा की तरफ से सबसे पहले पहल कर छोटे भाई छोटे भाई का फर्ज निभाया है, तो क्या पंजाब के सीएम ने उसका धन्यवाद किया? अभी तक पाँच करोड़ रुपया दिया अपने पार्ट।
ਅਰੇ ਸਾਡਾ ਪੰਜਾਬ ਖੁਸ਼ ਰਹੇ, ਸਾਡਾ ਪੰਜਾਬ ਆਬਾਦ ਰਹੇ, ਇਹ ਸਾਡੀ ਕਾਮਨਾ ਹੈ।
तो सर, हरियाणा में भी बाढ़ की स्थिति है, हरियाणा में भी कई जगहों पर बाढ़ से प्रभावित हुए हैं।
ਹਾਂ, ਸਾਡਾ ਜੋ ਲੋ ਲਾਈਨ ਏਰੀਆ ਹੈ, ਉੱਥੇ ਕਾਫੀ ਪਾਣੀ ਭਰਿਆ। ਮੈਂ ਅ, ਦੇਖ ਵੀ ਰਹਾ ਹੂੰ, ਚੈੱਕ ਵੀ ਕਰ ਰਹਾ, ਕਾਫੀ ਜਗ੍ਹਾ ਤੇ ਪਾਣੀ ਭਰਿਆ ਹੈ। ਜਿਹੜਾ ਘੱਗਰ ਦਾ ਏਰੀਆ, ਯਮੁਨਾ ਦਾ ਏਰੀਆ, ਉਹਦੇ ਅਲੱਗ-ਅਲੱਗ ਪਿੰਡਾਂ ਵਿੱਚ ਨੁਕਸਾਨ ਵੀ ਹੈ, ਫਸਲ ਦਾ ਵੀ ਨੁਕਸਾਨ ਹੋਇਆ ਹੈ, ਕਿਉਂਕਿ ਕਾਫੀ ਪਾਣੀ ਉੱਪਰ ਸੇ ਆਇਆ ਔਰ ਉਸ ਦੇ ਉੱਪਰ ਸਾਡੀ ਨਜ਼ਰ ਹੈ। ਹਮਨੇ ਆਪਣੇ ਕਿਸਾਨਾਂ ਲਈ ਉਹਨਾਂ ਦੀ ਫਸਲ ਦਾ ਜੋ ਨੁਕਸਾਨ ਹੋਇਆ, ਪੋਰਟਲ ਵੀ ਖੋਲ੍ਹ ਦਿੱਤਾ ਹੈ ਕਿ ਉਹ ਉਹਦੇ ਰਜਿਸਟ੍ਰੇਸ਼ਨ ਕਰਨ, ਜਿੰਨਾ ਜਿੱਦਾਂ ਨੁਕਸਾਨ ਹੋਇਆ, ਤਾਂ ਦੀ ਉਸ ਨੁਕਸਾਨ ਦੀ ਭਰਪਾਈ ਕੀਤੀ ਜਾਏ।
सर, बड़े भाई को क्या संदेश देना चाहते हो? पंजाब पूरा प्रभावित हुआ है।
ਵੀ देखिए, मैंने कहा है कि ਸਾਡਾ ਪੰਜਾਬ ਅੱਗੇ ਵਧੇ ਔਰ ਪੰਜਾਬ ਦੇ ਲੋਕਾਂ ਤੇ ਜਦੋਂ ਕੋਈ ਕਸ਼ਟ ਆਉਂਦਾ ਹੈ ਉਹ ਕਿਉਂਕਿ ਹਮ ਸਭ ਪੰਜਾਬ ਦਾ ਹੀ ਹਿੱਸਾ ਸੀ, ਆਪਣਾ ਪਰਿਵਾਰ ਹੈ ਔਰ ਅਗਰ ਕਿਸੇ ਕੋ ਕੋਈ ਪੀੜਾ ਦੁੱਖ ਹੁੰਦਾ ਸੀ ਤਾਂ ਸਭ ਤੋਂ ਪਹਿਲੇ ਪਰਿਵਾਰ ਨੂੰ ਘਰ ਮੇਂ ਹੀ ਦੁੱਖ ਹੁੰਦਾ ਸੀ, ਕਿਉਂਕਿ ਅੱਜ ਵੀ ਹਮ ਇੱਕ ਛੱਤ ਦੇ ਨੀਚੇ ਰਹਿ ਰਹੇ ਸੀ।
ਇੱਕ ਘਰ ਵਿੱਚ ਰਹਿ ਰਹੇ ਸੀ, ਇੱਕ ਦੀਵਾਰ ਹੀ ਤਾਂ ਅਲੱਗ ਹੈ, ਇੱਕ ਹੀ ਪੇੜਾ ਹੈ।
तो पहले तो आपस में टकराव रहा था ना?
नहीं, देखिए, हमारा पंजाब आगे बढ़े ऐसी कामना करते हैं।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।